ਲਓ ਜੀ, ਜਸਮਨ ਦੀ ਦੀਵਾਲੀ ਅੱਜ ਵੀ ਹੈ ਨਾ ਜਸਮਨ? ਜਰਾ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਨੂੰ ਸਾਰਿਆਂ ਨੂੰ।
ਏਦਾਂ ਥੋੜੀ ਬੁਲਾਈ ਦੀ, ਕਿੱਦਾਂ ਪਿਆਰ ਨਾਲ, ਪਿਆਰ ਨਾਲ ਬੋਲੋ, ਪਿਆਰ ਨਾਲ ਬੋਲੋ ਸਾਰਿਆਂ ਨੂੰ।
ਚੰਗੀ ਤਰ੍ਹਾਂ ਬੁਲਾਓ ਨਾ।
ਸਤਿ ਸ੍ਰੀ ਅਕਾਲ ਨੂੰ ਸਾਰਿਆਂ ਨੂੰ।
ਅੱਗੇ ਅੱਗੇ।
ਹਾਂ, ਤੇ ਬੀਬੀ ਨੂੰ ਨਹੀਂ ਮਿਲਣਾ? ਬੀਬੀ ਨੂੰ ਵੀ ਮਿਲ ਲਓ ਆ ਕੇ। ਆ ਲਓ, ਪਾ ਲਓ ਜੱਫੀ ਆਣ ਕੇ ਬੀਬੀ ਨੂੰ। ਬੀਬੀ ਠੀਕ ਨਹੀਂ ਹੈਗੇ ਅੱਜ। ਪਾਲਾ ਜੱਫੀ, ਪਾਲਾ ਘੁੱਟ ਕੇ ਜੱਫੀ, ਪਾਲਾ ਘੁੱਟ ਕੇ ਜੱਫੀ।
ਲਾਡਾ ਆਇਆ ਉਹ, ਮੇਰਾ ਲਾਡਾ ਆਇਆ ਉਹ, ਮੇਰਾ ਲਾਡਾ।
ਆਏ,
ਹੂੰ ਹੂੰ ਕੱਪੜੇ ਪਾਓ ਕੱਢ ਕੇ।
ਘੁੱਟ ਕੇ ਜੱਫੀ ਪਾਲਾ।
ਠੰਡ ਪੈ ਗਈ ਮੈਂ ਦੇਖਾ, ਰਾਤੀ ਬੁਖਾਰ ਹੋ ਗਿਆ ਸੀ।
ਕਹਿ ਹਾਂ, ਰਾਤੀ ਬੁਖਾਰ ਹੋ ਗਿਆ ਸੀ ਬੀਬੀ।
ਰਾਤੀ ਬੁਖਾਰ ਹੋ ਗਿਆ ਸੀ ਬੀਬੀ।
ਮੈਨੂੰ ਵੀ।
ਅੱਜ ਮੈਨੂੰ ਵੀ ਹੋ ਗਿਆ, ਅੱਜ ਮੈਨੂੰ ਵੀ ਹੋ ਗਿਆ। ਠੀਕ ਆ ਹੁਣ?
ਹੁਣ ਖੋਲ ਨਾ, ਖਰਾਬ ਹੋ ਜਾਣਾ।
ਠੀਕ ਆ ਹੁਣ ਮੈਂ ਕਿਹਾ।
ਅੱਲਾ ਤਾਂ।
ਇਹਨੂੰ ਝੋਲਾ ਲੈ ਲੈ ਇਹਦਾ। ਸਵੇਰੇ ਸਵੇਰੇ ਮੋਟਰ ਤੇ ਆਏ ਆ ਤੇ ਮੋਟਰ ਤੇ ਭਾਫਾਂ ਛੱਡਣ ਦੀ ਆ ਮੋਟਰ। ਪਾਣੀ ਛੱਡਿਆ ਕਣਕ ਨੂੰ। ਕਿਆ ਬਾਤਾਂ ਆ। ਤੈ ਕੀ ਹਾਲ ਆ? ਠੀਕ ਠਾਕ ਆ? ਲਓ ਜੀ। ਓਏ ਹੋਏ ਹੋਏ, ਕਿਆ ਹੀ ਦੇਣੇ ਆ। ਕਿਆ ਬਾਤਾਂ। ਛੱਡਤਾ ਫੇ ਪਾਣੀ ਹੈ? ਇਹ ਥੱਲੇ ਛੱਡਿਆ ਉਧਰ ਪਹਿਲਾਂ? ਆ ਭਰਤਾ ਹਨਾ ਰਾਤ। ਲਓ ਜੀ, ਪਹਿਲਾ ਪਾਣੀ ਮੋਟਰਾਂ ਨੂੰ ਲੱਗਦਾ ਪਿਆ ਆ। ਮੋਟਰਾਂ ਨੂੰ ਕਹਿੰਦੇ ਆ, ਕਣਕ ਨੂੰ ਪਹਿਲਾ ਪਾਣੀ ਲਾਉਂਦੇ ਪਏ ਆ। ਇੱਧਰ ਭਰਤਾ ਖੱਤਾ ਤੇ ਉਹ ਥੱਲੇ ਨੂੰ ਛੱਡਿਆ ਆੜ ਰਾਹੀਂ। ਤੇ ਆਹ ਸਾਬੀ ਦਾ ਦਾਦਾ ਆ, ਆਹ ਉਹ ਸਾਡਾ ਯਾਰ ਆ ਮੁੰਡਾ ਪਰਮਪਾਲ। ਤੇ ਲਓ ਜੀ, ਮੋਟਰ ਚੱਲਦੀ ਪਈ ਆ। ਤੋ ਇਹ ਤੋਂ ਵੱਧ ਸਵਰਗ ਕੁਝ ਨਹੀਂ ਹੈਗਾ। ਤਾਂ ਇਹਨੇ ਬੰਦ ਕਰ ਛੱਡੀ ਮੋਟਰ।
ਤੇ ਕਹਿੰਦੀ ਹੁਣ ਇਹ ਸਾਡੇ ਬੁੱਢੀ ਬਿਮਾਰ ਹੋ ਗਿਆ, ਸਾਡੀ ਵੀਡੀਓ ਕਿੱਦਾਂ ਬਣ।
ਹਾਂ, ਪੈ ਗਿਆ ਹੀ ਫਿਕਰ ਹਨਾ।
ਆਹ ਦੇਖ ਲੈ ਕੱਲ ਬੀਬੀ ਤੂੰ ਠੀਕ। ਓਏ, ਸਫਾਈਆਂ ਇਹ ਤਾਂ ਕਰਕੇ ਦੱਸਦੀ ਆ ਵੀ ਕੋਈ ਕਹੇ ਨਾ ਕਿ ਇਹਨੂੰ ਕੰਮ ਨਹੀਂ ਕਰਨਾ, ਸਫਾਈ ਨਹੀਂ ਰੱਖਦੀ।
ਤੇ ਨਹੀਂ ਤੇ ਲੋਕੀ ਆ ਤਾਂ ਇਹਦੀ ਵੇਨਾ ਕਰਦੇ ਆ, ਦੇਖਿਆ ਬੜੀ ਖਰਾਬ ਹੈ।
ਬੀਬੀ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਈ ਸਾਡੀ ਕੈਲੀ ਗੈਮ।
ਠੀਕ ਠਾਕ ਹੈ ਜੀ ਅਸੀਂ, ਐ ਬਿਲਕੁਲ ਹੁਣ ਅੱਜ ਕਾਇਮ ਆ ਜੀ।
ਆਏ
ਕੱਲ ਦੇ ਟੀਕੇ ਟੂਕੇ ਲੱਗੇ ਆ।
ਬੜਾ ਔਖਾ ਦਿਨ ਲੰਘਿਆ ਕੱਲ, ਮੇਰੇ ਨਾਲ ਲੜਾਈ ਨਹੀਂ ਕੀਤੀ, ਬੜਾ
ਅੱਜ ਸਾਰੇ ਲੱਗੇ ਮੇਰੇ।
ਹੈਂ, ਇਹ ਕੀ ਕਹਿੰਦੀ ਆ?
ਔਖਾ ਦਿਨ ਲੰਘਿਆ ਇਹਦਾ।
ਪਤਾ ਨਹੀਂ।
ਹੈਂ, ਇਹ ਕੋ ਬੋਲਦੀ ਆ ਬੀਬੀ।
ਪਤਾ ਨੀ।
ਹੋ ਗਈ ਕੈਲੀ ਕੈਮ।
ਭਾਈ 6 ਦਿਨ ਹੁਣ ਨਾ ਨੂੰ ਅੱਜ ਮੈਂ ਅੱਜ ਅੱਜ ਤਾਂ ਧੁੱਪ ਹੈ ਨਹੀਂ ਕਿਤੇ।
ਚੱਲ ਕੋਈ, ਤੂੰ ਕਿਹੜਾ ਸਤਸੰਗ ਤੇ ਜਾਣਾ ਆ?
ਆਹੋ, ਕੱਪੜੇ ਲਾਉਣ ਨਹੀਂ, ਖਾਰਸ਼ ਬੜੀ ਹੁੰਦੀ।
ਤੈਨੂੰ ਕਰੋਨੇ ਉਹ ਸ਼ਾਵਰ ਜੈਲ ਲਿਆਉਣੇ ਤੇਰੇ ਵਾਸਤੇ।
ਕੱਲ ਫਿਰ ਮੈਂ ਬੀਪੀ ਦੀ ਗੋਲੀ ਖਾਧੀ ਆ, ਬੀਪੀ ਦੀ ਨਹੀਂ, ਅਲਰਜੀ ਦੀ। ਬੜੀ ਫਰਕ ਹੋਏ ਕੁੱਤੇ, ਇੰਨੀ ਫਰਕ ਫਰਕ ਕੇ ਬੁਰਾ ਹਾਲ।
ਮੈਂ ਤੇ ਕਿਹਾ ਕੱਲ ਪਤਾ ਨਹੀਂ ਹੋ ਜਾਣਾ ਸੀ ਕੰਮ।
ਹੋ ਗਈ ਕੈਮ, ਦਵਾਈਆਂ ਦੋਈਆਂ ਭਸਮਾਂ ਭਸਮਾਂ ਖਾ ਕੇ। ਲਓ ਜੀ ਲਓ, ਮੇਰੀ ਮੰਮੀ ਨੇ ਕੈਮ ਕਰਤੀ ਆ। ਇਹ ਤਾਂ ਕਿੱਥੇ, ਇਹ ਤੇ
ਪਰ ਮੈਸੇਜ ਪੜ੍ਹ ਕੇ ਦੁੱਖ ਲੱਗਾ ਮੈਨੂੰ, ਕਿਸੇ ਨੇ ਨੀ ਕਿਹਾ ਵੀ ਤੂੰ ਵੀ ਕੁਛ ਕੀਤਾ।
ਆ ਮੇਰੀ ਮੰਮੀ ਨੂੰ ਕੋਈ ਮੈਸੇਜ ਨਹੀਂ ਕਰਦਾ।
ਤਾਂ ਕੀਤਾ ਸਭ ਕੁਛ ਕੀਤਾ ਪੁੱਤ, ਮੰਮੀ ਨੇ ਕੀਤਾ ਸਭ ਕੁਛ, ਮੰਮੀ ਨੇ ਕੀਤਾ।
ਆਹ ਉਹ ਮੰਮੀ ਨੂੰ ਨਹੀਂ ਕੋਈ ਵੀ ਕਹਿੰਦਾ ਵੀ ਮੰਮੀ ਆਪਾਂ
ਇਹ ਮੰਮੀ
ਨਾ ਮੈਂ ਨਹੀਂ ਹੁਣ
ਵੀ ਆਂਟੀ ਬੜੀ ਸੇਵਾ ਕਰਦੇ, ਇਹ ਬੀਬੀ ਦੀ ਜੈ ਜੈਕਾਰ ਆ।
ਮੰਮੀ ਨਹੀਂ ਨਾ, ਮੰਮੀ ਨੇ।
ਮੰਮੀ, ਇਹ ਗੱਲ ਮਾੜੀ ਆ।
ਉਹਨਾਂ ਦੇ
ਮੰਮੀ, ਇਹ ਗੱਲ ਚੰਗੀ ਨਹੀਂ ਹੈਗੀ।
ਮੈਂ ਨਹੀਂ ਹੁਣ ਆਪਣੇ
ਹੁਣ ਤੂੰ ਵਲੌਗ 'ਚ ਆਇਆ ਹੀ ਨਾ ਕਰ।
ਮੈਂ ਕਿਸੇ ਨਾਲ ਗੱਲ ਨਹੀਂ ਕਰਨੀ ਹੁਣ।
ਆਹੋ ਲੈ।
ਹੈਂ?
ਹੈਂ, ਰੁੱਸ ਗਈ ਉਹ।
ਚੱਲ ਬਸ ਰੁੱਸ ਗਈ ਆ।
ਉਹ ਰੁੱਸ ਗਈ, ਕਹਿੰਦੀ ਮੇਰੀ ਕਿਸੇ ਨੇ ਤਾਰੀਫ ਨਹੀਂ ਕੀਤੀ, ਬੀਬੀ ਨੂੰ ਪਿਆਰ ਕਰਦੇ ਸਾਰੇ।
ਨਹੀਂ, ਨਹੀਂ, ਰੁੱਸੀ ਤੇ ਰੁੱਸੀ ਰਹੇ, ਮੈਂ ਹੀ ਕਰਾਂ, ਮੈਂ ਉਹਨੂੰ ਕਿਹੜਾ ਮਾੜਾ ਕਹਿੰਦੀ ਆ।
ਆਹੋ, ਇਹਦਾ ਤੇ ਮੂੰਹ ਬਣਿਆ ਹੀ ਰਹਿੰਦਾ।
ਉਹਦੀ ਮਰਜ਼ੀ ਆ ਹੁਣ।
ਹੁਣ ਮਾੜੀ ਜਿਹੀ ਤਾਰੀਫ ਤੇ ਨਹੀਂ, ਮਾੜੀ ਜਿਹੀ ਤਾਰੀਫ ਕਰਤੀ ਤੇਰੀ ਲੋਕਾਂ ਨੇ ਤੇ ਬਸ ਉੱਥੋਂ ਹੀ ਖਿੱਚ ਗਈ।
ਨਹੀਂ, ਇਹਨੂੰ ਕਾਹਦਾ ਦੁੱਖ ਹੈ ਇਸ ਗੱਲ ਦਾ?
ਹਾਂ, ਇਹਨੂੰ ਕੋਈ ਦੁੱਖ ਕਾਹਦਾ ਆ?
ਦੱਸ, ਹੈਂ?
ਹੈਂ? ਦੱਸ ਵੀ ਮਤਲਬ ਜੇ ਹੁਣ ਮੇਰੀ ਲੋਕ ਸਿਖਾ, ਇਹ ਕਹਿੰਦੀ ਕਿ ਮੇਰੀ ਵੀ ਤਾਰੀਫ ਕਰਨ।
ਆਈ ਮੈਨੂੰ ਸਿਖਾਏ ਆ ਕੋਈ? ਨਹੀਂ, ਤਾਰੀਫ ਤੇਰੀ ਵੀ ਪੁੱਤ, ਤਾਰੀਫ ਤੇਰੇ ਨਾਲ ਹੀ ਤਾਂ ਹੈ ਸਭ ਕੁਛ।
ਹਾਂ।
ਤੇਰੇ ਨਾਲ ਹੀ ਸਭ ਕੁਛ।
इतना प्यार, आज बड़ा प्यार आ रहा है।
ਤੇਰੇ ਨਾਲ ਹੀ ਮੇਰਾ, ਸੇਵਾ ਤੂੰ ਹੀ ਕਰਦੀ ਹੈ ਪੁੱਤ।
ਹਾਂ।
ਸੇਵਾ ਕੋਈ ਹੁਣ ਬਾਹਰੋਂ ਥੋੜਾ।
ਤੂੰ ਬਸ ਆਹ, ਤੂੰ ਅੱਜ ਤੈਨੂੰ ਪਤਾ ਸੀ ਠੰਡ ਸੀ ਤੇ ਤੂੰ ਜ਼ਰੂਰ ਨਹਾਉਣਾ। ਤੂੰ ਕਿਉਂ ਫੁੜਕਣਾ ਆ? ਹੈਂ?
ਜੇ ਕੱਲ੍ਹ ਗਏ ਮੱਥਾ ਟੇਕਣ ਤੇ ਗੰਦੇ ਕੱਪੜੇ ਨਹੀਂ ਚੰਗੇ ਲੱਗਦੇ।
ਕਿੱਥੇ ਜਾਣਾ ਤੂੰ ਮੱਥਾ ਟੇਕਣ?
ਜਾਣਾ ਹੈ ਭਰਲਵਾਲ ਨੂੰ ਜਾਣਾ। ਨਹੀਂ ਫਿਰ ਤੇ ਬਣਾ ਕੇ ਉਹ ਲੈ ਆ ਜਾਣਾ।
ਤੂੰ ਠੀਕ ਹੈ ਨਹੀਂ, ਆਖੇ ਲੱਗ।
ਉਸੇ ਲਈ ਆ ਜਾਣਾ, ਠੀਕ ਆ ਅੱਜ ਮੈਂ।
ਦੇਖਿਆ, ਦੇਖਿਆ, ਹੋ ਗਈ ਠੀਕ।
ਦਵਾਈ ਤਾਂ ਖਾ ਲਈ ਆ ਹੁਣ ਬਸ।
ਆਖੇ ਲੱਗ ਜਾ, ਕਮਜ਼ੋਰ।
ਪੁੱਤ, ਬੜਾ ਚਿਰ ਹੋਇਆ ਮੈਂ।
ਅੱਖਾਂ ਤੇਰੀਆਂ ਵਿੱਚ ਵੜ ਗਈਆਂ ਆ, ਨਾ ਏਦਾਂ ਕਰ।
ਅੱਖਾਂ ਤੇ ਮੇਰੀਆਂ ਏਦਾਂ ਹੀ ਆ, ਇੱਥੇ ਮੈਂ ਐਨਕ ਰੱਖੀ ਸੀ।
ਹਟਦੀ ਹੈ ਨਹੀਂ ਹੈ ਤੂੰ ਅਜੇ ਵੀ।
ਨਹੀਂ ਪੁੱਤ, ਮੈਂ ਨਾ ਧਰਮ ਨਾ, ਮੈਂ ਨਾ ਜਾਣ ਨੂੰ ਤਾਂ ਨਹੀਂ ਕਹਿੰਦੀ ਕੁਛ ਵੀ। ਉਹ ਤਰੀਕ ਉਹਦੀ ਕਰਦੀ ਸੀ ਕੁੜੀ।
ਬਾਹ ਕਰਦੀ, ਤੂੰ ਚੀਫ ਗੈਸਟ ਨਾ ਵੀ ਤੇਰੇ ਬਿਨਾਂ ਵਿਆਹ ਨਹੀਂ ਲੰਘਣਾ।
ਨਹੀਂ, ਨਹੀਂ, ਵਿਆਹ ਤਾਂ ਦੇਖਣਾ ਹੀ ਨਹੀਂ।
ਹਾਂ।
ਵਿਆਹ ਦੇਖਣਾ, ਸਿਰਫ ਮੱਥਾ ਟੇਕ ਕੇ ਆ ਜਾਣਾ।
ਮੱਥਾ ਟੇਕ ਕੇ ਆ ਜਾਣਾ।
ਮਾੜਾ ਜਿਹਾ ਮਿਲਣਾ ਹੀ ਹੈ ਸਿਰਫ।
ਚੈਨ ਨਹੀਂ ਆਉਂਦਾ ਮਤਲਬ ਤੈਨੂੰ, ਹੈਨਾ?
ਨਹੀਂ ਪੁੱਤ, ਆ ਜਾਣਾ ਉਸੇ ਵੇਲੇ ਤੇ ਆ ਜਾਣਾ। ਮੈਂ ਕਿਹਾ ਲੱਭੀ ਮੇਰੀ ਇੱਧਰ।
ਤੇਰਾ ਨਾ ਮੈਂ ਕਿਸੇ ਦਿਨ ਨਾ ਤੇਰਾ ਮੈਂ ਨਾ ਤੈਨੂੰ ਦੱਸ ਤੇਰਾ ਹੀ ਤੇਰਾ ਬਹੁਤ ਦੁਖੀ ਕੀਤਾ ਤੂੰ ਮੈਨੂੰ।
ਥੱਲੇ ਡਿੱਗ ਗਈ। ਦੇਖੀ ਸੀ।
ਹੈਂ, ਉਹ ਡਿੱਗੀ ਉਹ।
ਹਾਂ, ਮੈਂ ਅੱਗੇ ਕਹਿੰਦੀ ਕਿ ਥੱਲੇ ਡਿੱਗ ਗਈ।
ਡਿੱਗ ਗਈ।
ਟੁੱਟ ਗਈ।
ਹਾਂ, ਕਿਤੇ ਨਹੀਂ ਤੇਰੀ ਅਰਮਾਨੀ ਦੀ ਐਨਕ ਟੁੱਟ ਗਈ ਤੇਰੀ।
ਕਾਹੇ ਦੀ ਹੈ ਨਹੀਂ।
ਹਾਂ।
ਕੱਲ੍ਹ ਮੈਂ ਇੰਨੀ ਸੇਵਾ ਕੀਤੀ, ਮੈਂ ਅੱਜ ਮੈਸੇਜ ਪੜ੍ਹਨ ਡਈ, ਕਿਸੇ ਨੇ ਨਹੀਂ ਕਿਹਾ ਵੀ ਨੂੰਹ ਨੇ ਸੇਵਾ ਕੀਤੀ।
ਕਿਉਂ, ਮੈਂ ਤਾਂ ਕਹਿੰਦੀ ਆ, ਮੈਂ ਤਾਂ
ਆ ਮੈਂ ਹੁਣ ਗਰਮ ਗਰਮ ਗਜਰੇਲਾ ਲਿਆਈ ਆ ਬੇਬੇ ਲਈ।
ਗਜਰੇਲਾ ਮੈਂ ਰੋਟੀ ਖਾਧੀ ਮੈਂ।
ਆਏ।
ਮੈਂ ਚਾਹ ਪੀਣੀ ਆ ਕੱਪ।
ਸੇਵਾ ਚਾਹ ਮੰਮੀ, ਅੱਜ ਜੇ ਤੂੰ ਚਾਹ ਬਣਾ ਕੇ ਲਿਆਂਦੀ ਨਾ ਇਹਦੇ ਲਈ ਤੇ ਦੇਖ ਲਈਂ।
ਨਹੀਂ, ਮੈਨੂੰ ਕਿਸੇ ਨੇ ਕਿਹਾ ਨਹੀਂ, ਮੈਂ ਹੁਣ ਚਾਹ ਰੋਟੀ ਦੇਣੀ ਬੰਦ ਕਰ।
ਠੀਕ ਆ, ਮੈਂ ਨਹੀਂ ਲੈਣਾ, ਹਾਰ ਨਹੀਂ ਲੈਣਾ ਮੈਂ।
ਆਹੋ।
ਨਹੀਂ ਖਾਣਾ।
ਮੈਂ ਤੈਨੂੰ ਦਵਾ ਨਾ ਦਵਾਂ ਤੈਨੂੰ ਮੈਂ।
ਤੇ ਬਾਕੀ
ਮੰਮੀ, ਮੈਨੂੰ ਪਾ ਕੇ ਦੇ ਯਾਰ, ਮੈਂ ਖਾਣਾ ਆ।
ਕਹਿਣ ਡਏ ਆ ਵੀ ਅਲਸੀ ਦੀਆਂ ਪਿੰਨੀਆਂ। ਮੈਂ
ਅਲਸੀ ਪਿੰਨੀ, ਅਲਸੀ ਮੈਨੂੰ ਪਚਦੀ ਨਹੀਂ।
ਪਚਦੀ ਨਹੀਂ ਤੈਨੂੰ।
ਹਾਏ, ਸਾਰਾ ਸਿਆਲ ਮੈਂ ਪਿੰਨੀਆਂ ਪਿਛਲੀ ਵਾਰੀ ਖਵਾ ਲਈਆਂ, ਬੜੀਆਂ ਸੋਹਣੀਆਂ, ਤੇ ਹੁਣ ਪਚਦੀ ਨਹੀਂ।
ਆਹੋ।
ਮੈਂ ਕੱਲ੍ਹ ਦੀਆਂ ਤਿਆਰ ਕਰਕੇ ਰੱਖੀਆਂ।
ਕਰ ਲਈ ਫੇਰ।
ਹਾਂ, ਉੱਠੀ, ਉੱਠੀ, ਉੱਠ ਗਈ ਓ, ਉੱਠ ਗਈ ਓ, ਚੱਕਿਆ ਜੈਕ ਮਾੜਾ ਜਿਹਾ। ਲਿਫਟ ਚੱਕੀ ਆਪਣੀ ਮਾੜੀ ਜਿਹੀ।
ਨਹੀਂ ਬਾਬਾ।
ਹਾਂ।
ਸਾਰਾ ਚਿਰ ਕਿਦਾਂ ਲੈ।
ਦਮ ਲੈਣ ਦੇ ਮੈਨੂੰ ਜਰਾ।
ਆਪਣਾ ਹੀ ਆ ਬਸ, ਮੇਰਾ ਨੀ ਦੇਖਣਾ ਕੱਖ ਵੀ।
ਆਪਣਾ ਮੈਂ ਸਾਹ ਨਿਕਲੇ ਮੇਰਾ ਸਾਰਾ ਦਿਨ।
ਮੰਮੀ।
ਆ ਗਰਮ ਗਰਮ ਚਾਹ ਲਿਆਉਣੀ, ਗਰਮ ਕਰਕੇ ਲਿਆਂਦਾ ਮਾੜਾ ਜਿਹਾ।
ਨਹੀਂ ਖਾਣਾ ਮੈਨੂੰ, ਮੈਂ ਰੋਟੀ
ਨਹੀਂ, ਖਵਾਉਣਾ ਹੀ ਖਵਾਉਣਾ ਇਹਨੂੰ। ਕੱਲ ਭਲਾ ਕੀ ਕਹਿੰਦੀ? ਕੱਲ ਭਲਾ ਕੀ ਕਹਿੰਦੀ? ਕਹਿੰਦੀ ਮੈਨੂੰ ਤਾਂ
ਕਿੰਨਾ ਵਿੱਚ ਮੈਂ ਸਮਾਨ ਪਾਇਆ ਗਰਮ ਗਰਮ, ਸੌਗੀ ਵਗੈਰਾ ਸਾਰਾ
ਕਹਿੰਦੇ ਦਿੱਤੀ, ਮੈਂ ਕਿਹਾ ਨਹੀਂ।
ਕਹਿੰਦੀ ਮੈਨੂੰ ਤਾਂ ਦੱਸਿਆ ਨਹੀਂ ਕੁਛ ਵੀ।
ਕੁਛ। ਦੱਸਣਾ, ਹੁਣ ਬੁਖਾਰ ਚੜ੍ਹ ਗਿਆ।
ਤੇਰੇ ਸਾਹਮਣੇ ਦੀ ਗੱਲ।
ਅੱਛਾ, ਲੜਨਾ ਨਹੀਂ ਮੈਂ ਨਾਲ, ਖਾ ਲਓ, ਮੈਂ ਚਾਹ ਲਿਆਉਣੀ ਮੁੜ ਕੇ। ਅੱਛਾ, ਮੇਰੇ ਨਾਲ ਹੁਣ ਲੜਨਾ ਬੰਦ ਕਰ ਦੇ ਕਿਉਂਕਿ
ਆ ਜਾ ਨਾ, ਮੈਂ ਤੈਨੂੰ ਮੜ ਦਫਾ ਹੋ ਜਾ ਕੇ।
ਦੇਖ ਲੈ। ਹਾਂ, ਮੈਂ
ਅਬੇ ਹੋਰ ਕੀ, ਮੈਂ ਤੈਨੂੰ ਕੋਈ ਕਿਹਾ?
ਤੇ ਮੈਂ ਕਿਹੜਾ ਕਹਿਣ, ਮੈਂ ਕਿਹਾ
ਜਾ, ਮੈਂ ਕਹਿਣਾ, ਮੈਂ ਕਹਿਣਾ, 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 ਜਾ ਲਾ।
ਇਹਨੂੰ ਕੀ ਹੋਇਆ ਓਏ? ਉਹ ਕਰੰਟ ਪੈ ਗਿਆ ਬੀਬੀ ਨੂੰ, ਬੀਬੀ ਨੂੰ ਕਰੰਟ, ਬੀਬੀ ਨੂੰ ਕਰੰਟ ਪੈ ਗਿਆ।
ਮੈਂ ਕੀ?
ਬੀਬੀ, ਇਹੋ ਜਿਹੀਆਂ ਚੀਜ਼ਾਂ ਤੇ ਖਾਇਆ ਕਰ, ਇਹਦੇ ਨਾਲ ਤੇ ਬੰਦਾ
ਪਚ ਜਾਣ ਤੇ ਪੁੱਤ, ਖਾਣ ਨੂੰ ਮੇਰਾ ਬਥੇਰਾ ਜੀ।
ਚੱਕ ਦੇ ਪਚ, ਤੈਨੂੰ ਪਚਦਾ ਅਜੇ ਦੁੱਧ ਤੂੰ ਨਹੀਂ, ਜਿਹੜਾ ਬੰਦਾ ਦੁੱਧ ਪਚਾ ਜਾਂਦਾ ਉਹਨੂੰ ਸਾਰਾ ਕੁਝ ਪਚ।
ਦੁੱਧ ਘੁੱਟ ਕੇ ਪੀ ਲਈਦਾ, ਹੁਣ ਹੋਰ ਕੋਈ ਜਾ।
ਆ ਤੇ ਆ ਵੀ ਖਾ ਹਾਂ, ਖਾ, ਨਜ਼ਾਰੇ ਲੁੱਟ।
ਲੱਗੀ ਖਾਣਾ।
ਆ ਨਜ਼ਾਰੇ ਲੁੱਟਿਆ ਕਰ ਜ਼ਿੰਦਗੀ ਦੇ।
ਮੈਂ ਰਾਤ ਨੂੰ ਛੁਹਾਰੇ ਪਾ ਕੇ, ਸੌਗੀ ਪਾ ਕੇ।
ਹਾਂ।
ਤੁਹੀਂ ਦੇਣੇ ਆ।
ਤੇ ਦੇਨੀ ਆ ਤੇ ਫਿਰ ਤੇ ਫਿਰ ਕਿਸੇ ਨੇ ਵਿੱਚ ਕਿਹਾ ਤੇ ਹਾਂ ਵੀ ਇਹ ਬੇਬੇ ਦੀ ਸੇਵਾ ਕਰਦੀ ਆ।
ਲੋਕਾਂ ਨੇ ਨੀ ਦੇਣੇ, ਤੁਹੀਂ ਦੇਣੇ ਆ।
ਆਹੋ ਬੀਬੀ, ਉਹ ਤੇਰੀ ਤਾਰੀਫ ਕੀ।
ਹੁਣ ਮੇਰੀ, ਉਹ ਮੇਰੇ ਵੱਸ ਦੀ ਗੱਲ?
ਬਸ ਆ, ਉਹ ਸਾਰੇ ਕਹਿੰਦੇ ਵੀ ਬੇਬੇ ਨੂੰ ਤੰਗ ਕਰਦੀ ਆ।
ਮੇਰੇ ਸਰ,
ਨਹੀਂ, ਉਹਦੇ ਸਿਆਣੇ ਬੰਦੇ।
ਮੈਨੂੰ ਲੱਗਦਾ ਬੀਬੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੀ ਤਾਰੀਫ ਕਰਿਆ ਕਰੋ। ਬੀਬੀ, ਤੂੰ ਤਾਂ ਨਹੀਂ ਕਿਹਾ?
ਕਿ ਮੈਂ ਨਹੀਂ ਪਤਾ, ਮੈਂ ਤਾਂ ਕੋਈ ਗੱਲ ਹੀ ਨਹੀਂ ਕਦੀ ਕੀਤੀ।
ਉਹਨਾਂ ਨੇ ਤਾਰੀਫ ਨਹੀਂ ਕੀਤੀ ਮੰਮੀ ਦੀ ਇੱਕ ਵੀ ਕਿ ਇਹ ਆਂਟੀ ਵੀ ਸੇਵਾ ਕਰਦੇ ਆ ਬੀਬੀ ਦੀ।
ਮੈਨੂੰ ਨਹੀਂ ਕੋਈ ਗੱਲ।
ਮੈਂ ਕੱਲ
ਤੇਰੇ ਸਾਹਮਣੇ ਮੈਂ ਕਦੀ ਗੱਲ ਕੀਤੀ? ਮੈਂ ਸਵੇਰੇ ਪੰਪਲ ਨੂੰ ਸਾਰੇ ਤੇਰੀ ਵਹੁਟੀ ਦੀ ਤਾਰੀਫਾਂ ਕੀਤੀਆਂ।
ਹਾਂ, ਮੇਰੀ ਤੇ ਹਾਂ, ਮੇਰੀ ਵਹੁਟੀ ਦੀ ਤਾਰੀਫ ਕਿਹੜੀ ਹੋਈ?
ਮੈਂ ਕਿਹਾ ਮੈਨੂੰ ਪੋਸ ਨੂੰ ਤੜਕੇ ਚਾਹ ਦੇ ਦਿੰਦੀ ਆ ਮੈਂ।
ਆਏ ਹਾਏ।
ਮੈਂ ਮੇਰੀ ਸੇਵਾ, ਮੈਂ ਤਾਂ ਮੈਂ ਕਿਹਾ ਟੱਬਰ ਨੇ ਤਾਂ ਚੁੱਕ ਕਦੇ ਚੁੱਕੇ ਆ ਮੈਂ।
ਤੇ ਘਰ ਵਾਲੀ ਕਿਹਦੀ ਆ?
ਇੱਕ ਨੂੰਹ ਨੇ ਨਹੀਂ ਸੇਵਾ ਕੀਤੀ, ਬਾਕੀ ਸਾਰੇ ਕਰਦੇ।
ਉਹ ਬਾਬੇ, ਮੈਂ ਸਾਰਿਆਂ ਦਾ ਨਾਂ ਲਿਆ।
ਆ ਵੇਖ ਲਾ, ਆਪਣੀ ਚੂਲ ਲਾ ਲੈਂਦੀ ਆ।
ਨਹੀਂ, ਮੈਂ
ਕਹਿੰਦੀ ਮੇਰਾ ਹੀ ਨਹੀਂ ਕਰਦੀ, ਬਾਕੀ ਸਾਰੇ ਕਰਦੇ।
ਸਾਰਿਆਂ ਦਾ ਨਾਂ ਲਿਆ ਮੈਂ, ਕਿਹਾ ਮੈਨੂੰ ਤਾਂ ਟੱਬਰ ਦੇ ਹੱਥਾਂ ਤੇ ਚੁੱਕੇ ਆ।
ਇਹਨੂੰ ਆਪਣਾ ਹੀ ਰਹਿੰਦਾ ਆ।
ਆ ਦੇਖ, ਇਹਦੇ ਮਾਰਦੀ ਰਹਿੰਦੀ ਗੱਲਾਂ ਆ।
ਸਵਾਦ ਬਣਿਆ, ਖਾਓ ਸਾਰੇ।
ਜਾਂ ਕਹਿੰਦੀ ਤਾਂ ਕਹਿੰਦੀ ਦਾ।
ਵਾਹ।
ਹਾਂ।
ਕੋਈ ਆਵੇ ਤੇ ਖਾਵੇ ਮੇਰੇ ਕੋਲ, ਹਨਾ।
ਕਹਿੰਦੀ ਗਜਰੇਲਾ ਜੇ ਕਿਸੇ ਨੇ ਖਾਣਾ ਤੇ ਆ ਜਾਓ, ਵੀਡੀਓ ਚ ਹੁੰਦੇ ਤੇ ਸਹੀ, ਜਿੱਦਾਂ ਵੀਡੀਓ ਚ ਆਉਣ ਲੱਗੇ ਆ।
ਆ ਵੀ ਸਕਦਾ ਕੋਈ।
ਜੇ ਸਹੀ ਪਖੰਡ।
ਕੋਈ ਖਾ ਵੀ ਸਕਦਾ ਆਣ ਕੇ।
ਉਹਦਾ ਕਹਿੰਦੀ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ।
ਆਹ ਤੇ ਫਿਰ ਮੈਨੂੰ ਮੈਂ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਆਪਣੇ ਭੈਣ ਭਰਾ ਹੀ ਆ, ਉਹ ਤੇ ਧੀਆਂ ਪੁੱਤ ਆ।
ਅੜੇ ਜੋਰਾ ਪਰ ਪਏ, ਇਹਨੂੰ ਖਾ ਹੁੰਦਾ ਮੂੰਹ ਦੁਖਦਾ।
ਖੋਇਆ ਵੀ ਖਾਣ ਨੂੰ।
ਨਿੰਦਤਾ, ਨਿੰਦਤਾ। ਕਹਿ ਦਿੱਤਾ ਕੁਛ ਨਾ ਕੁਛ।
ਨਹੀਂ, ਨਿੰਦਣਾ ਨਹੀਂ ਮੈਂ। ਹਾਂ, ਬੜਾ ਬੜਾ ਵਧੀਆ ਬਣਦਾ।
ਬਣਦਾ, ਬਣਿਆ ਨਹੀਂ।
ਜਿੱਦਾਂ ਦਾ ਅਸੀਂ ਬਣਾਉਂਦੇ, ਏਦਾਂ ਤਾਂ ਕੋਈ ਵੀ ਨਹੀਂ ਬਣਾਉਂਦਾ।
ਓਹੋ, ਓਹੋ।
ਨਹੀਂ ਤਾਰੀਫ ਕਰਦੀ, ਮੇਰੀ ਨਹੀਂ ਕਰਦੀ, ਜਦ ਗਾਜਰਾਂ ਕੱਟੀਆਂ।
ਆ, ਉਹ ਨਹੀਂ।
ਉਹ ਮੇਰੀ ਬਾਂਹ ਉਦੋਂ ਦੀ ਹਿਲਦੀ ਨਹੀਂ। ਹੈਂ?
اوہ تاں دسیا تک وی نہیں کسے نوں وی ایہنے چھلیاں آ۔
ایہناں جے تیار نہیں کیتیاں، تسیں بنانا نہیں اسیں۔
آہو۔
ہاں۔
اوہ تے گل آ، اودوں تیرے موہرے رکھتیاں لیا کے۔
آ دیکھ لے۔ ایداں دی اے ایہہ۔ پر اوہنوں کہندی آپ کیہڑی گھٹ اے ایہہ؟
پر تیرا بੀਬੀ ناں تاں
اوہناں نوں کہندی تے میرا آپ کیہڑی گھٹ اے ایہہ؟ ہیں؟ ایہنے اک وار وی کہیا ماتا نے تیار ਕਰਕੇ دتیاں؟
نہیں کہیا۔ اوہ کہندی کیتا ای سارا کجھ میں آ۔
میری اینی ہمت ہی ہے نہیں ہن تاں میں فیر وی لے دے لا، میں جگرا کردی آں، حوصلہ۔
ایہہ دھکے نال لیندی کم کہ جداں پیار نال؟
میں کہندی میں ਠੀਕ ہوواں، میں کم ایہدے نالوں دونا کراں۔
نہیں۔ نہیں، ਜ਼ੋਰ ਨਾਲ ਕਰਾਉਂਦੀ اے ਜਾਂ ਪਿਆਰ ਨਾਲ ਕਰਾਉਂਦੀ کم؟
نہیں، ਜ਼ੋਰ نہیں ਵਿਚਾਰੀ ਲਾਉਂਦੀ، ਜ਼ੋਰ ਕਰ لاؤنا۔
ਵਿਚਾਰੀ ਕੌਣ ਆ؟
ایہہ۔ نہیں، ਗਾੜੀ ਉੱਧਰ ਰੱਖ ਦਿੰਦੀ ਚੁੱਪ ਤੇ ਬੋਲਦੀ ਚੱਲਦੀ نہیں وی جے کر جاں نہ کر، ایہہ ایڈی ਚਲਾਕ اے۔
ਇਹਨੂੰ کہہ ایتھے ਆ ਕੇ ਗੱਲ ਕਰ، ایتھے بہہ۔
لانبھے اوہ کردی آ۔
ہاں، پچھے۔
نہیں۔
پچھوں اشارے ماری جا۔ بੀਬੀ، پچھوں اشارے مارن ڈئی مینوں۔
میری گل سن۔
ہاں۔
ایہنوں چپ کر کے رکھ دینی چیز، ایہہ نہیں کہنا وی ماتا کر دے۔ تے آپے ਕਰ لینی آ۔ میں دیکھ کے ਕਰ لینی آ، میں نہیں جواب دتا۔
کاکے، میں آڑی منجی تے بیٹھی ہوندی آں نا، ایتھے میں رکھنی لیا کے سبزی سبزی میں کٹنی ہوندی آ نا۔ تے
دسنا، دسنا۔ اوہ میں کئی وار میں کئی وار اٹھن لگی دیکھنی تاں میں کہنا جے ڈگ جاندی وا لت وج کے۔
میں دسنا کیوں؟ میں کہندی ہائے ہائے۔ میں تے کہندی میں دسدی تاں نہیں، میں آپے کر لینی آ۔ جدوں آپ پھڑ کے کرنا پینا، میں کدی کہیا؟ میں ایسے کر کے کہندی وی نہیں ہوندا ہن۔
نہیں پت، ایہہ توں رکھدی اے تے کہنا دسدی نہیں کہندی ایہہ۔
پت، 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 پت۔
کہندی مینوں پت نہ کہیا۔
میں کہیا کی کہواں تینوں؟
آ ویکھ لے۔
بھین کہواں تیرا؟
نہیں، بھین نہیں، جو کجھ کہنی ہوندی آ بس۔
ہاں۔
اوہ کی کلدیپ کور؟
جداں گالاں کڈھنیاں ہوندیاں، اوہ کڈھیا کر بس، باقی پت نہیں۔
دیکھیا؟
کی کہندی؟
اوہی گل فیر۔
ایہہ نہیں بندی کسے دی وی۔ ایہہ ہے نہیں کسے دی وی۔
ایہہ اپنے گھر والے دی نہیں بنی۔
نہیں بنی، ساڈی کتھے بننی؟
آڈی۔
امرت لے لے ہور، گرمی آ۔
اوہ میں لینی ہی لینی آ۔
بابے توں پرمیشن لے کے نہاتا کہ بابا جی میں نہا لواں، میں ਠੀਕ رہواں، ہیں؟
ہاں، ہاں، بس۔
پرمیشن۔
بابے بغیر کاہے کم دے نہیں۔
کاہے کم دے نہیں۔ ایداں میری ماں نوں کہیا کرنا کہ میں اپنی کلدیپ توں بناں کہ
میں کہنی تے ہے، ہائے ربا، میں تاں سویرے سارے ٹبر دی تعریف کیتی آ، منڈے اپنے نال، اپنے پوتے نال، چھوٹے نال۔ میں میری بہت سیوا ہے۔ ہاں۔ میں مینوں ہتھاں چ چکی پھردے۔ میں پوت نوں تڑکے چاہ دے دیندی، بی بی اٹھ کے چاہ پی لا۔
ایہہ کنے وجے اٹھدی آ؟
ایہہ 9 وجے۔ نہیں، دیکھدی ہاں، کداں دیکھدی آ؟ نظر لاؤنی مینوں؟ ہاں؟ اگے تیری نظر نے مینوں اک وار اٹھن نہیں دتا۔
میں کجھ کہیا، میں دیکھ نہیں سکدی۔
نہیں، نہیں دیکھیا۔ ہاں؟
پتا نہیں کی ہوندا کہ
توں دیکھنا بری اکھ نال آ۔
میں اوہنوں کجھ کہیا، آپے دیکھ لے، میرا دھیان پے گیا۔
نہیں، نہیں، توں چنگی اکھ نال نہ دیکھدی، بری اکھ نال دیکھدی آ۔ ماڑی اکھ نال دیکھدی آ ایہہ۔ کل پرسوں تے میں نظر لائی، کل میں بیمار ہو گئی، ہیں۔ ہن فیر دیکھی جاندی میری، آ تیری
آہ کل بخار چڑھیا ای، بخار چڑھیا ای، دیکھ لو۔
ایہہ کہندی آ، نہا وی لیا، کھائی وی جاندی آ۔ ایداں دی آ ایہہ۔
کھانا نہیں دس۔ او بلے بی بی، بلے بی بی۔ بی بی دا اوہ نال ای ٹربو گرم ہو جاندی آ۔
ایداں کیوں اکدم کرنٹ؟
ایہنوں پتا نہیں کی ہوندا کسے ویلے۔
اوہ کی کہندے سارے، کہندے اوہ کداں بولدی تے کہندے کڑکدی اپنی۔
بس کر، فیر بخار چڑھ جو۔
نہ اچی بولیا کر۔ منٹ چ تے اچی بولدی آ۔
ہائے اوئے میرے۔
جداں کرنٹ نہیں ہوندا۔
ہو گیا کم، ہو ਗਿਆ، ہو ਗਿਆ کم۔
ایہنے میں نظر لا لینی اج۔ کہندی کیا منہ پراں کر لا۔
بی بی نظر کی لاؤندی مطلب ایہہ؟
پتا نہیں بھائی، ایہدی اکھاں ای ایداں دیاں۔ چٹیاں چٹیاں کڈھدی آ۔
چٹیاں چٹیاں۔
کھا لین دو۔ ہائے وے۔
کھا لا، کھا لا، کھا لا، کتے ہوئی نہ گل ہووے۔ گجریلا رہ ایہہ بُلھاں تک ای۔
نہیں، جے اج دا نہ ای بولدی بی بی تے فیر کی سی؟ ہیں؟ رہ سکدی بولن توں بناں؟
ایہہ سیوا توں ای کرنی اے، لوکاں نے نہیں کرنی۔ توں چاہے چنگی اکھ نال کر، چاہے بری نال کر۔
چاہے ٹھنڈا ہو گیا۔
ٹھنڈا ہو گیا۔ ہووے، دیکھو جاندی اے تے نظر لا جانی۔
ایدھر منہ کر لیا، کھا لا۔
ہائے اوئے، ہائے ربا۔
دیکھنا نہیں میری بی بی ول۔ میری بی بی ول جدوں دیکھنا، پیار نال دیکھنا۔ کیوں بی بی؟
دیکھیں جے میں کل نوں گئی، تہاڈی کداں سن پیندی ایتھے۔
نہ بی بی۔ او۔
آ جانا، اوسے لئی آ جانا۔
ممی ایہنوں جان دتا نا جے کل، ویکھ لئیں فیر۔
پت، جے تاں ٹھیک رہی فیر جانا، جے ٹھیک رہی فیر جانا۔ ٹھیک جے رہی فیر جانا میں، نہیں تاں اوداں۔
چل دیکھ لاں گے۔
مامی کول بہہ کے ذرا کو۔
ماڑا جیہا جانا، ماڑا۔
دیکھ لاں گے، دیکھ لاں گے۔
ہاں، میں کیہڑا اوتھے مڑ کے جانا۔ ماڑا جیہا مل جانا۔ ایہہ جمن بھوئے نا، بھلدی نا۔
جمن بھوئے۔
جنا مرضی بڈھا ہو جائے بندہ، اوہ جیہڑا پچھلا پاسا نا، اوہ یاد رہندا بندہ۔
جمن بھوئے ہے نا، جتھے بندہ جمیا ہے نا۔
ہاں، بس۔
تیرا پیکا پنڈ۔ اپنے پیکے پنڈ دا ناں دس دے۔
تینوں پتا نہیں؟
نہیں، چاہن والیاں نوں دس دے نا، جیہڑے تینوں پیار کردے اوہناں نوں دس دے۔ اوہناں نوں دس دے کیہڑا پنڈ آ تے کیہڑے شہر کول پیندا آ۔
ہاں جی، دساں گے۔
دساں۔ بھلووال پنڈ آ بی بی دا۔
ہاں۔
حاجی پور روڈ تے، مکیریاں شہر دے کول۔
حاجی پور وی شہر لگدا، مکیریاں وی لگدا۔ دونے شہر۔
میری بی بی دا پیکے پنڈ، جتھے میری بی بی دا جنم ہویا ہیگا، بھلووال پنڈ۔
گبھے آ اوہ۔ بھلووال پنڈ۔ ہاں۔ سوتے ساڈی جا گوت۔
سوتے بی بی the گوت آ، اوتھے ای جٹی دا جنم ہویا۔
ہاں۔
کوئی ایویں گل نہیں ہیگی کوئی۔ اوتھے مہان شخصیت۔
چنگے وڈے گھر دی آں میں، ماڑے موٹے دی نہیں۔
ہیں؟
ہاں۔
مینوں سناؤندی آ نا وڈے گھر۔
میرا ٹبر بہت سی۔
کہندی مینوں سناؤندی آ ایہہ۔
وڈے گھر دی۔
ہیں؟
ایہہ کہندی مینوں سناؤندی۔
نہیں، توں وی بھائی وڈے گھر دی آ توں۔ تیرا وی ٹبر میرے جنا ای آ، تیرا ٹبر وی میرے جنا ای آ۔
ਤੇਰੇ پنج بھرا، تیرے پنج بھرا، میرے پنج۔
اوہ رب جانے وی پنج بھرا بےبے دے، ہاں۔ سکھ نال، ہے نا؟
پنج ای میرے آ۔
تے پنج ای میرے۔
ودھیا سگوں۔
نونہہ سس دا ناں وی ساڈا اوہ شروع توں ککے توں ای۔
ہیں؟ ایہہ سنجوگ ہوندے آ۔
سنجوگ ہوندے آ۔ اوہ میرا بندہ بڑا چنگا سیگا۔
کدی توں کہندی او ماڑا بہت سی۔
نہ، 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 اوہ تناں بھراواں نال سوہنا، دوواں بھراواں نال چنگا سی۔
کدی توں کہندی اوہ بندہ ہے نہیں کچھ وی۔
اوہ تاں ایویں ہن غصے نال کہیا ہویا نا۔
فیر؟
اوہ تے تیرے پیو وانگوں نا واجاں ماردا ہوندا سی، "آ جاؤ چاہ پانی پی۔" میں نا گھر کچھ ہیگا، توں چاہ واجاں ਮਾਰਦਾ لوکاں نوں کئی وار پچھدا۔
ہن تے تیرا پت ڈردا میرے توں۔
سوال والا ساریاں نوں، سارے نیانیاں نال۔
توں نہ کسے نوں منہ لائیں، اوہنے تے سوال ای لیا۔ کہندے توں نہیں کسے نوں پیار کردی ہونی نیانے نوں۔
نہ، نہ، نہیں، بہت چنگی رہی پت، میں اپنی تعریف آپے نہیں کری دی ہوندی۔
امی چنگی رہی اے؟
آپے چنگی، مینوں تاں نال سوالیا نہیں۔
نہیں، میں تعریف
کہندی مینوں نال سوالیا نہیں ایہنے۔
توں ہن نہیں، ایہہ راتیں کہندی کہ سوں جا۔ میں نہیں پت، تسیں سووو، میں ٹھیک ٹھاک آں۔
اچھا، کہندی؟
میں ٹھیک ٹھاک آں، کہندی سی۔
اچھا۔
کیا راتیں؟ میں نا ایہدے وانگوں جھوٹھ نہیں بولدی، جھوٹھ بڑا بولدی آ۔ آہ ٹھنڈا ہو گیا۔
لے پت۔
دشمن۔ ہاں؟ جان کی دشمن۔
تیرے منہ تے ہار جی دا۔ لکھ لعنت تیرے جمن تے تیرے۔
بی بی،
ایہہ گالاں کڈھ رہی اے۔
کی ہویا؟
ایہہ ہن میرے توں گال لیندی، اگے ایہنے کدی پھٹے منہ نہیں کہیا سیگا۔
نہیں۔
ایہہ جان کے گال
کی کہندی ہن؟ میں سنیا نہیں، کی کہیا؟
ہیں؟
کی کہیا؟
کہندی دشمن کہیا۔ ہیں، دیکھ لا۔ تیرے پھلاں وانگ میں رکھیا۔
تیرے دیکھن والے کہندے وی ایہہ نونہہ ایہدی دشمن اے بےبے دی۔ بےبے نوں تنگ کردی کہندے آ۔
اوہ جدوں سانوں لڑدے نوں دیکھدے آ، اوہ تے لوک سارے کہندے سچی لڑدے آ۔ اسیں کہندے، میں کہیا وی دینی، میں سچی ساڈی لڑاکی ہے، ساڈی شکر دی لڑائی۔
شکر۔
تاں مہنے وڈے وڈے دے دئی دے اوداں، لڑائی نہیں ہیگی۔
ہاں، دیکھ لا۔
میں نہیں پت ماڑا کہندے، میں کسے نوں ماڑا نہیں کہندے۔
چلو، بچ گئی بےبے ساڈی بھراوا۔
بچ گئی، بچاء ہو گیا۔
کل پتا کی آ، آہ سوٹ دسیں، آہ کمبل لاہ کے سوٹ دسیں، آہ سوٹ مینوں بےبے نے کل کڈھیا۔
میں اودوں کہیا، میں کہیا توں کم کردی ایں موٹا تاں کہ نہیں۔ میں موٹا۔
آوے موٹا پاؤنا چاہیدا۔
ہاں، سن تے میرے کول سوٹ بتھیرے موٹے۔ مینوں اوہ وہم ہویا وی ایہنوں پتا وی کپڑے ہیگے تے مینوں کہہ تا۔
دس کل نوں کیہڑا پاؤنا؟
ہیں؟
کل نوں وی دیاں گی سوٹ پا کے، ٹوہر کڈھ کے گھلاں گی، ایداں نہیں گھلدی۔
آہ بس۔ دیکھیا، ایداں نونہاں رکھدیاں سساں نوں۔ اوہ رکھدی ایداں؟
آئے۔
تعریف کردے آ۔ دند کڈھدی آ ہن۔
میری سس ہے نہیں چنگی، میں چنگی آں۔ سس ہے نہیں چنگی، میں چنگی آں۔
نہ پت، میں تیرے نالوں وی چنگی آں۔
میں تیرے نالوں وی چنگی آں۔
ایداں چنگی آ۔ تے اسیں تاں دھرم نال، سچی گل آ، ایہہ ہن چاہے اوہ کہے چاہے نہ، اسیں بھیناں وانگ دھرم نال رہیاں۔ ہاں۔ کم کیتا اکٹھیاں نے کیتا کم سارا۔ ایہہ ہن کہندی ککھ وی نہیں کیتا۔
کل ویاہ آ، فیر پارلر تے وی لے جاواں اج، منگا لینے ایتھے۔
آ ویکھ لے، فیر پٹھی گل۔
اوہ منہ تیار کرنا، کل ویاہ آ۔
منہ ماں دی لگدی نہ ہووے۔ میرے منہ نوں کی ہویا؟
آ دیکھ لا۔
میرا منہ جمن والے دیکھنا ای آ۔
آ دیکھ لا، آ کڈی گل کہہ تی آ۔
اوہ مینوں ساریاں نوں کہندے ہوندے، ਉਹਦੇ ਭੋਲੇ ਆ ਨਾ ਬਾਹਰ, ਭੋਲੇ ਜਿਹੜੀ ਬਾਹਰ ਮੇਰੇ ਮੂੰਹ ਭਰਾ ਦਿੱਤਾ, ਉਹਨੇ ਕਹਿਣਾ ਇਹ ਉਹਦੇ ਵਰਗੀ ਆ।
ਆਹੋ।
ਆਪਣੀ ਭੂਆ ਵਰਗੀ ਆ। ਉਹ ਮੇਰੇ ਵਰਗੀ ਸੀ ਉਹ।
ਇਹ ਹੁਣ ਮਜ਼ਾਕਾਂ ਕਰਦੀ ਆ ਨਾ ਵੀ ਤੇਰਾ ਮੂੰਹ ਠੀਕ ਕਰਾ ਲਿਆ, ਮੈਂ ਆਪ ਜੋ ਕਰਾਉਂਦੀ ਆ।
ਦੱਸ, ਇਹਨੂੰ ਪੁੱਛਿਆ ਮੈਂ ਕਿ ਮੂੰਹ ਠੀਕ ਕਰਾਉਂਦੀ
ਬੇਬੇ, ਗੱਲ ਸੁਣ ਪਹਿਲਾਂ, ਮੈਂ ਕਰਾਇਆ ਕਦੀ? ਮੈਂ ਬਣਵਾਇਆ ਕਦੀ?
ਉਹ ਇੱਕ ਦਿਨ ਉਹ ਲਿਆ ਕੇ 3 ਘੰਟੇ ਅੰਦਰ ਵੜੀਆਂ ਰਹੀਆਂ, ਕੀ ਕੀਤਾ?
ਉਹ ਵੀ ਸੁਣ ਲੈ।
ਹਾਂ।
ਮੈਂ ਕਿਹਾ ਇਹ ਚਮੜੀ ਨਾ ਲਾਹ ਦੇ ਕਿਤੇ।
ਉਹ ਮੇਰੀ ਤਾਂ ਸੁਣ ਲਓ ਹੁਣ, ਮੇਰੀ ਸੁਣ ਅਮਰਤ। ਕੀ ਹੋਇਆ ਸੀ? ਆਹ ਜਦੋਂ ਅਮਰਤ ਮੇਰੀ ਤਾਂ ਸੁਣ ਲੈ ਹੁਣ।
ਆਹ ਕੀਤੀ ਬੀਬੀ ਨੇ ਗੱਲ।
ਪੰਪਲ ਤੇ ਨਵਨੀਤ ਆਏ ਨਾ।
ਫਿਕਰ ਲੱਗ ਗਿਆ। ਨਹੀਂ, ਫਿਕਰ ਲੱਗ, ਮੈਂ ਨਹੀਂ ਕਿ ਚਮੜੀ ਨਾ ਲਾਹ ਦੇ اتوں ਕਿਤੇ। ਉਹ 3 ਘੰਟੇ ਅੰਦਰ ਵੜੀਆਂ ਰਹੀਆਂ।
ਮੇਰੀ ਨਹੀਂ ਸੁਣਨੀ ਕਿਸੇ ਨੇ ਵੀ। ਮੈਂ ਕਦੀ ਅੱਜ ਤੱਕ ਨਹੀਂ ਕੁਛ ਕਰਾਇਆ।
ਹਾਂ, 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 ਬੀਬੀ ਚੁੱਪ।
3000 ਦਿੱਤਾ, ਠੰਡ ਪੈ ਗਈ।
ਓਹੋ, ਕਰਾਇਆ ਤੇ ਮੈਂ ਸੱਚੀ ਗੱਲ ਦੱਸਣ ਲੱਗੀ ਆ, ਕਰਾਇਆ ਸੀ ਮੈਂ। ਮੇਰੀ ਗੱਲ ਨਹੀਂ ਸੁਣਨੀ ਹੁਣ ਪਹਿਲਾਂ?
ਆ ਸੁਣਾਓ।
ਪਤਾ ਕੀ ਹੋਇਆ? ਇਹ ਨਾ ਮੈਨੂੰ ਪਤਾ ਹੀ ਨਹੀਂ, ਉਹ ਪਾਰਲਰ ਵਾਲੀ ਘਰ ਸੱਦੀ, ਮੈਂ ਕਿਹਾ ਨਵਨੀਤ ਨੇ ਕਰਾਉਣਾ ਹੋਣਾ ਮੂੰਹ ਆਪਣਾ ਕੁਛ। ਭਰਾ, ਮੈਨੂੰ ਦੋਵਾਂ ਨੇ ਨਿਆਣਿਆਂ ਨੇ ਫੜ ਕੇ, ਮੇਰੇ ਪੁੱਤ ਨੇ ਤੇ ਨੂੰਹ ਨੇ ਅੰਦਰ ਫੜ ਕੇ ਮੇਰੀਆਂ ਬਾਹਾਂ ਬੰਨ੍ਹਤੀਆਂ ਪਿੱਛੋਂ। ਹੈਂ? ਬਾਂਹ ਬੰਨ੍ਹ ਕੇ
ਮੈਂ ਤੇ ਕਹਾਂ ਉਹ ਮੇਰੇ ਗਲ ਘੁੱਟ ਦੇ ਕੇ ਅੰਦਰ।
ਤੇ ਭਰਾਵਾ ਮੇਰਾ ਇਹਨਾਂ ਨੇ ਫੜ ਕੇ ਮੈਨੂੰ ਨਹੀਂ ਹਟੇ, ਮੈਂ ਨਹੀਂ ਕਦੀ ਕਰਾਇਆ।
ਹਾਂ, ਹਾਂ।
ਇਹਨਾਂ ਨੇ ਕੀਤਾ।
ਹਾਂ, ਮੈਨੂੰ ਫਿਕਰ ਲੱਗਾ ਰਿਹਾ, ਮੈਂ 3 ਘੰਟੇ ਹੋ ਗਏ।
ਸਾਲ ਇਹ ਗੱਲ।
ਹਾਏ, ਕੀ ਹੋ ਗਿਆ ਅੰਦਰ ਦਾ?
ਜੂੰ ਬੰਨ੍ਹਿਆ ਮੈਨੂੰ, ਮੈਂ ਤੇ ਮੈਂ ਬੜੀ ਔਖੀ।
ਇਹ ਹੁਣ ਤੇਰਾ ਵੀ ਕਰਾਉਣਾ ਚਾਹੁੰਦੀ ਏਦਾਂ।
ਨਾ, ਨਾ, ਮੈਂ ਤਾਂ ਜਦੋਂ ਕਰਾਉਣਾ ਸੀ ਪੁੱਤ, ਉਦੋਂ ਮੇਰਾ ਐਡਾ ਸੋਹਣਾ।
ਪਰ ਇਹਨੇ ਕਿਸੇ ਦਿਨ ਦੇਖ ਲਈਂ ਕਰਾ, ਇਹਨੇ ਕਰਾ ਦੇਣਾ ਕਿਸੇ ਦਿਨ।
ਤੇ ਇਹਨੇ ਮੈਂ ਕਿੱਦਾਂ ਕਰਾ ਦੂੰਗੀ?
ਆਹੋ, ਕਹਿਣ ਤੇ ਡਈ ਆ।
ਪਰ ਮੈਂ ਨਹੀਂ ਕਦੀ ਕਰਾਇਆ ਕਾਕੇ, ਮੈਂ ਉਦੋਂ ਇਹਨਾਂ ਨਿਆਣਿਆਂ ਨੇ ਬੰਨ੍ਹ ਕੇ ਮੈਨੂੰ
ਆਪਣੀਆਂ ਤਾਰੀਫਾਂ ਆਪੇ ਹੀ, ਮੈਂ ਨਹੀਂ ਕਦੀ ਕਰਾਇਆ।
ਨਹੀਂ, ਨਹੀਂ, ਤਾਰੀਫਾਂ
ਜੇ ਕਰਾਉਂਦੀ ਸੀ ਤਾਂ ਲਿਆਉਂਦਾ ਸੱਦ ਕੇ, ਜੇ ਨਹੀਂ ਕਰਾਉਂਦੀ ਕੋਈ ਲਿਆਉਂਦਾ ਤੇ।
ਆਹ ਗੱਲ ਕੀਤੀ ਨਾ।
ਨਹੀਂ ਕਰਾਉਂਦੀ ਸੀ ਤਾਂ ਹੀ ਆਏ।
ਤਾਂ ਹੀ ਆਏ ਆ, ਤਾਂ ਹੀ ਆਏ। ਉਹ ਨਹੀਂ ਆਉਂਦਾ।
ਮੇਰੀ ਗੱਲ ਸੁਣ, ਸਾਰਾ ਦਿਨ ਤੇਰੇ ਕੋਲ ਘਰੇ ਫਾਹੇ ਲੱਗੀ ਰਹਿੰਦੀ ਆ, ਤੇ ਮੈਂ ਕਦੀ ਗਈ ਆ ਦੱਸ ਪਹਿਲਾਂ? ਉੱਥੇ ਟਾਈਮ ਲੱਗਦਾ ਜਾਣ ਨੂੰ।
ਹਾਏ, ਫਿਰ ਇਹਦੇ ਤੇ ਕੱਢ ਲੈਂਦੀ ਆ ਟਾਈਮ। ਇਹਦਾ ਜਾਲ ਦੇ, ਇਹ ਜਿਹੇ ਪੁੱਠੇ ਕੰਮਾਂ ਤੇ ਕੱਢ ਲੈਂਦੀ ਆ ਟਾਈਮ।
ਇਹ ਕੁੜੀਆਂ ਅੱਜ ਕੱਲ੍ਹ ਬੀਬੀ ਬਹੁਤ ਹੋ ਗਈਆਂ ਆ।
ਇਹ ਕੁੜੀਆਂ ਨਾਲੋਂ ਘੱਟ ਆ ਕਿਤੇ?
ਫੈਸ਼ਨ ਬੜੇ ਹੋ ਗਏ ਆ।
ਹੋਰ, ਹੋਰ।
ਭਰਾਵਾ, 4-4 ਘੰਟੇ ਲਾਉਂਦੀਆਂ ਤਿਆਰ ਹੋਣ ਨੂੰ ਵੀ।
ਉਹ ਮੈਂ ਤਾਂ ਉਧਰ ਫਿਕਰ ਲੱਗ ਗਿਆ, ਮੈਂ ਕਿਹਾ ਅੰਦਰ ਹਾਏ 3 ਘੰਟੇ ਹੋ ਗਏ। ਹੈਂ? ਉਹ ਖਰੇ ਘੰਟੇ ਘੰਟੇ ਦਾ 1000 ਰੁਪਈਆ ਲਿਆ ਅਗਲੀ ਨੇ।
ਉਹ 3000 ਦਿੱਤਾ?
3000।
ਨਹੀਂ ਯਾਰ, ਉਹਦਾ ਹੈ 3000 ਲੈ ਗਈ।
3000।
ਤਿੰਨ।
ਉਹ ਪਤਾ ਕੀ ਹੋਇਆ, ਉਹਨਾਂ ਨਿਆਣਿਆਂ ਨੇ ਇਹ ਸੀ ਵੀ ਕਹਿੰਦੇ ਵੀ ਹੁਣ ਬਾਹਰ ਮੰਮੀ ਨੂੰ ਅਸੀਂ ਨਾਲ ਹੀ ਲੈ ਕੇ ਜਾਣਾ, ਨਹੀਂ ਅਜੇ ਗੱਲ।
ਹਾਂ, ਹਾਂ।
ਹੈਂ? ਤੇ ਸਾਡੀ ਮੰਮੀ ਚੰਗੀ ਲੱਗੇ।
ਉਹਨਾਂ ਨਿਆਣੇ ਦਾ ਨਾਂ ਹੁਣ।
ਹਾਂ।
ਨਿਆਣਿਆਂ ਦਾ ਨਾਂ।
ਕੀ ਇਹਦਾ ਬੰਦਾ ਕਰੇ?
ਇਹ ਕਹਿੰਦੀ ਹੋਈ ਤੇ ਨਿਆਣੇ ਲਿਆਂਦਾ।
ਮੈਂ ਨਹੀਂ ਕਿਹਾ ਕਦੀ।
ਆ ਜਾ, ਝੂਠ ਨਾ ਬੋਲਿਆ ਕਰ। ਤੂੰ ਕਿਹਾ ਤਾਂ ਨਿਆਣੇ ਲਿਆਏ। ਹੋਰ ਕਿਸੇ ਨੇ ਕਿਹਾ ਤਾਂ ਹੋਰ ਲੈ
ਹੋਰ ਨਾ ਕਿਉਂ ਨਹੀਂ ਆਏ, ਹੈਨਾ?
ਕੀ ਹੋਇਆ ਫਿਰ? ਕਰੀਮਾਂ ਮੂੰਹ ਤੇ ਲਾਤੀਆਂ ਮੈਂ ਕਿਤੇ, ਉਹ ਆਈਬ੍ਰੋ ਥੋੜੇ।
ਹੁਣ ਕਹਿੰਦੀ ਫੇਰ ਕੀ ਹੋ ਗਿਆ?
ਤਾਂ 3 ਘੰਟੇ ਕੀ ਕਰਦੇ ਰਹੇ?
ਉਹ ਮੈਨੂੰ ਪਤਾ, ਉਹਨੇ ਨਿਆਣਿਆਂ ਨੂੰ ਪੁੱਛ ਕੀ ਕਰਦੇ, ਕਰੀਮ
ਬੀਬੀ, ਬੀਬੀ, ਕੁੜੀਆਂ ਦਾ ਵੀ ਅੱਜ ਕੱਲ੍ਹ ਇੰਨਾ ਨਾ, 2-2, 3-3 ਘੰਟੇ ਤਿਆਰ ਹੋਣ ਨੂੰ ਲਾਉਂਦੀਆਂ।
ਏਦਾਂ ਅਜੇ ਵਿਆਹ ਲੈਣੀਆਂ, ਇਹਨਾਂ ਨੂੰ ਕਿਤੇ ਕੱਢਦੇ ਅੰਦਰੋਂ ਕਿਤੇ? ਅੰਦਰ ਭਾਵੇਂ ਮਰ ਜਾਣ, ਨਹਾ ਕੇ ਅਗਲਿਆਂ ਨੂੰ ਤਿਆਰ ਕਰਦੇ ਨਹਾ ਕੇ, ਤੇ ਭਾਵੇਂ ਅੰਦਰ ਮਰ ਜਾਣ।
ਵਧੀਆ ਕਾਕੀ, ਉਹ ਨਹੀਂ ਇੰਨਾ ਟਾਈਮ ਲਾਉਂਦੀਆਂ, ਉਹ ਇੰਨਾ ਟੈਨਸ਼ਨ ਹੁੰਦੀਆਂ ਹੀ ਨਹੀਂ ਉਹਨਾਂ ਨੂੰ ਇਹੋ ਜਿਹੀ ਵੀ ਹਾਂ, ਆਹ ਸਵਾਰ ਲਓ, ਆਹ ਕਰ ਲਓ।
ਆਪਣੀਆਂ ਨੂੰਹਾਂ ਦੀ ਤਾਰੀਫ ਕਰਦੀ ਰਹਿੰਦੀ ਆ। ਹੈਂ?
ਆਪਣੀਆਂ ਨੂੰਹਾਂ ਦੀ ਆਪੇ ਤਾਰੀਫ ਕਰਦੀ ਏ।
ਆਪੇ।
ਉਹ ਹੈ ਹੀ ਸੋਹਣੀ, ਉਹਨਾਂ ਨੂੰ ਬਣਾਉਣ ਦੀ ਲੋੜ
ਆ ਦੇਖਿਆ, ਦੇਖਿਆ।
ਲੋਕਾਂ ਦੀਆਂ ਮਾੜੀਆਂ।
ਆ ਤੇਰੀ ਨੂੰਹ ਤਾਂ ਨਹੀਂ ਨਾ ਚੰਗੀ, ਲੋਕਾਂ ਦੀ ਤੇ ਗੱਲ ਛੱਡ।
ਨਹੀਂ, ਤੇਰੀਆਂ ਸੋਹਣੀਆਂ, ਲੋਕਾਂ ਦੀਆਂ ਮਾੜੀਆਂ।
ਤੇਰੀ ਨੂੰਹ ਤਾਂ ਨਹੀਂ ਨਾ ਸੋਹਣੀ, ਬਾਕੀ ਦੇ ਤੇ ਗੱਲ ਛੱਡ।
ਕਿਸੇ ਪਾਸੇ ਲੱਗਦੀ।
ਦੇਖੀ, ਦੰਦ ਵੱਲੇ ਹੋਈ ਦੇਖੀ, ਐਡਾ ਹੀ ਚਲਾਕੋ ਬੁੱਢੀ ਐ।
ਚਲੋ ਜੀ, ਵਲੌਗ ਦੀ ਇਹਦੇ ਨਾਲ ਸਮਾਪਤੀ ਆ। ਸਤਿ ਸ੍ਰੀ ਅਕਾਲ।
ਲਓ ਜੀ, ਉਹ ਤਾਂ ਇੰਨਾ ਮਤਲਬ ਸੀਗਾ। ਅਰੇ ਬਾਬਾ, ਸਾਡਾ ਭਾਵੇਂ ਸਾਹ ਨਿਕਲੇ ਜਾਏ ਨਾ ਨਿਕਲੇ।
ਤੁਹਾਨੂੰ ਇੰਨਾ ਹੀ ਮਤਲਬ ਹੁੰਦਾ ਕਿਆ?
ਇੰਨਾ ਹੀ ਮਤਲਬ।
ਇੰਨਾ ਹੀ ਮਤਲਬ ਹੁੰਦਾ ਆ।
ਇਹ ਚਲੋ ਹੁਣ ਰੇੜੋ ਚੱਲ ਕੇ। ਰੇੜੋ ਹੁਣ ਜਿੱਥੇ ਮਰਜ਼ੀ ਹੁਣ ਜਾਓ ਸਾਰੇ।
Love you.
ਹਾਂ, ਸਾਰੀ ਦਿਹਾੜੀ ਹੁਣ ਚਲੋ।
ਨਹੀਂ, ਮੇਰੀ ਜਾਨ ਆ ਮੇਰੀ ਬੀਬੀ।
ਨਾਂ ਤਾਂ ਲਾ ਕੇ ਦੱਸ।
ਨਾ, ਕੀ ਕਮੈਂਟ ਪੜ੍ਹ ਕੇ ਦੱਸਾਂ? ਕਮੈਂਟ ਦੱਸੇ ਤੇ ਹੈ ਤੈਨੂੰ ਪੜ੍ਹ ਕੇ ਵੀ ਏਦਾਂ ਏਦਾਂ ਕਿਹਾ ਲੋਕਾਂ ਨੇ।
ਦੱਸਿਆ।
ਨਹੀਂ, ਨਹੀਂ, ਕਿੰਨੇ ਦੱਸੇ? ਉਹ ਫਿਰ ਇੰਨੇ ਨਹੀਂ ਪੜ੍ਹੇ ਜਾਂਦੇ, ਬਹੁਤ ਜ਼ਿਆਦਾ ਆਏ ਆ। ਤੈਨੂੰ ਕਮੈਂਟ ਦੱਸਾਂ ਪੜ੍ਹ ਕੇ ਤੈਨੂੰ ਵੱਡੀ।
ਉਹੀ ਚਾਹੀਦਾ ਫਿਰ ਕਹਿਣ ਵੀ ਸਾਰੇ, ਹਾਂ।
ਆਹ ਤਾਰੀਫ ਆਪਣੀ ਨੂੰ ਭੱਜਦੀ ਆ।
ਨਹੀਂ, ਨਹੀਂ।
ਚੱਲ।
ਸਾਰਿਆਂ ਨੇ ਮਾੜਾ ਕਿਹਾ ਵਿੱਚ।
ਚੱਲ ਬਾਏ ਬਾਏ ਕਰ ਦੇ ਫਿਰ ਬੀਬੀ।
ਬਾਏ।
ਕਹਿ ਕੱਲ੍ਹ ਮਿਲਾਂਗੇ ਨਵੇਂ ਵਲੌਗ 'ਚ।
ਕੱਲ੍ਹ ਮਿਲਾਂਗੇ ਬਸ। ਇਹ ਮੇਰੇ ਮੁੰਡੇ ਵੀ ਇੰਨਾ ਹੀ ਮਤਲਬ ਸੀਗਾ, ਬਸ ਚੱਲਾ ਹੁਣ। ਹੁਣ ਨਹੀਂ ਇਹ ਸੱਤ ਕਰਾ ਤੇ ਲੱਭਣਾ ਕਿਤੇ।
ਚੱਲ ਇੱਧਰ ਫੋਟੋ ਖਿੱਚ ਲੈ ਇੱਥੇ।
ਓਕੇ ਜੀ, ਸਤਿ ਸ੍ਰੀ ਅਕਾਲ।